ਇੰਨੇ ਭੈਣ ਦੇ ਯਾਰ ਹਨਾ ਬਈ, ਵਲੋਗਰ ਸਾਰੇ ਬਹੁਤ ਗੰਦੇ ਆ। ਲੋਕਾਂ ਨੂੰ ਯਾਰ ਇੰਨਾ ਭੈੜਾ ਗੁੰਮਰਾਹ ਕਰਦੇ ਆ। ਮੈਂ ਨਾ ਦੋਵਾਂ ਕੁ ਬੰਦਿਆਂ ਦੀਆਂ ਵੀਡੀਓ ਲੈ ਆਇਆ ਤੇ ਮੈਂ ਉਹਨਾਂ ਤੇ ਪੂਰੀ ਰਿਸਰਚ ਕਰਕੇ ਲਿਆਇਆ। ਤੁਸੀਂ ਪਹਿਲਾਂ ਇਹਦੀ ਗੱਲ ਸੁਣੋ। ਆ ਜਿਹੜੇ ਹੈਗੇ ਨੀ ਆਹ ਨਰੂਲੇ, ਕੈਨੇਡਾ 'ਚ ਰਹਿੰਦੇ ਸੀਗੇ ਸਣੇ ਸਾਰੇ ਮਾਂ ਪਿਓ ਤੇ ਸਣੇ ਇਹਨਾ ਦੇ ਕਤੀੜ, ਹੁਣ ਇਹ ਆਏ ਵੇ ਆ ਇੰਡੀਆ।
ਮੈਨੂੰ ਬਹੁਤ ਜਣਿਆਂ ਦੇ ਮੈਸੇਜ ਆ ਰਹੇ ਸੀਗੇ ਵੀ ਅਸੀਂ ਇੰਡੀਆ ਪੈਸੇ ਭੇਜਣੇ ਆ, ਕਿਹੜੀ ਐਪ ਤੋਂ ਭੇਜੀਏ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਐਪ ਦੱਸਣ ਲੱਗੀ ਆ ਜਿੱਥੋਂ ਤੁਸੀਂ ਸਿਰਫ ਕੈਨੇਡਾ ਤੋਂ ਨਹੀਂ ਬਲਕਿ ਯੂਕੇ ਐਂਡ ਯੂਰਪ ਤੋਂ ਵੀ ਪੈਸੇ ਭੇਜ ਸਕਦੇ ਹੋ।
ਪਹਿਲੀ ਗੱਲ ਤਾਂ ਕੈਨੇਡਾ 'ਚ ਬੰਦੇ ਕਿਸੇ ਕੋਲੇ ਰੁਪਈਆ ਹੈ ਨਹੀਂਗਾ ਇੰਡੀਆ ਭੇਜਣ ਵਾਸਤੇ। ਦੂਜਾ ਨੰਬਰ, ਜੇ ਕਿਸੇ ਕੋਲੇ ਹੈਗਾ ਤਾਂ ਤੈਨੂੰ ਥੋੜਾ ਉਡੀਕੂਗਾ ਵੀ ਤੂੰ ਦੱਸੇਂਗੀ ਤਾਂ ਰੁਪਈਏ ਕਿਵੇਂ ਭੇਜਣੇ ਆ। ਅੱਛਾ, ਉਹ ਤੂੰ ਜਿਹੜੀ ਐਪਲੀਕੇਸ਼ਨ ਦੱਸੇਂਗੀ ਉਹਦੇ ਰਾਹੀਂ ਉਹ ਪੈਸੇ ਭੇਜੂਗਾ, ਨਹੀਂ ਤਾਂ ਉਹ ਤੋਂ ਭੇਜ ਨਹੀਂ ਹੋਣੇ। ਫੇਰ ਸਾਰਿਆਂ ਤੋਂ ਵੱਡੀ ਤੇ ਮੇਨ ਗੱਲ ਬਈ, ਕੋਈ ਇਹਨਾਂ ਭੈਣ ਦਿਆਂ ਯਾਰਾਂ ਕੁੱਤਿਆਂ ਨੂੰ ਪੁੱਛਦਾ ਨਹੀਂਗਾ ਵੀ ਤੁਸੀਂ ਸਾਨੂੰ ਦੱਸੋ। ਮੈਂ ਸਾਰੇ ਇਹਦੇ ਕਮੈਂਟ ਵੇਖੇ ਪੰਜਾਂ ਸੱਤਾਂ ਵੀਡੀਓ ਦੇ ਵਿੱਚ, ਸਾਰੇ ਪੜ੍ਹੇ, ਵੀ ਕਿਸੇ ਬੰਦੇ ਨੇ ਸ਼ਾਇਦ ਪੁੱਛਿਆ ਹੋਵੇ ਵੀ ਬਈ ਅਸੀਂ ਕਿਵੇਂ ਭੇਜੀਏ ਰੁਪਈਏ। ਕਿਸੇ ਨੇ ਨਹੀਂ ਪੁੱਛਿਆ। ਇਹ ਸਾਰੇ ਮੇਰੇ ਸਾਲੇ ਬਕਵਾਸ ਕਰਦੇ ਹੁੰਦੇ ਆ ਵੀ ਸਾਨੂੰ ਲੋਕਾਂ ਨੇ ਪੁੱਛਿਆ ਸਾਨੂੰ ਆ। ਇੱਕ ਹੋਰ ਜਿਹੜੀ ਉਹ ਆਹ ਇੰਦਰ ਕਿਰਤ ਵਾਲੀ, ਇਹ ਮਸ਼ਹੂਰੀਆਂ ਦੇਈ ਜਾਂਦੀ ਆ, ਮੈਨੂੰ ਲੋਕ ਆਂਹਦੇ ਆ ਵੀ ਕੈਨੇਡਾ ਕਿਵੇਂ ਜਾਈਏ। ਸੁਣੋ।
ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈ। ਅਗਰ ਤੁਸੀਂ ਆਪਣੇ ਪੇਰੈਂਟਸ ਨੂੰ ਆਪਣੇ ਕੋਲ ਬੁਲਾਉਣਾ ਚਾਹੁੰਦੇ ਹੋ ਜਾਂ ਤੁਸੀਂ ਆਪਣੇ ਬੱਚਿਆਂ ਕੋਲ ਫੋਰਨ ਕੰਟਰੀਜ਼ 'ਚ ਜਾਣਾ ਚਾਹੁੰਦੇ ਹੋ, ਤਾਂ ਇਮੀਗ੍ਰੇਸ਼ਨ ਵਾਲੇ
ਹੁਣ ਅੱਛਾ, ਜਿਹੜੇ ਬੰਦਿਆਂ ਨੇ ਕੈਨੇਡਾ ਜਾਣਾ ਆ ਜਿਨ੍ਹਾਂ ਨੇ, ਉਹ ਤੈਨੂੰ ਉਡੀਕਣਗੇ ਜਾਂ ਤੈਨੂੰ ਉਹ ਕਿਉਂ ਪੁੱਛਣਗੇ? ਤੂੰ ਕਿਹੜੀ ਭੈਣ ਦੇਣੀ ਐਮਬੈਸੀ 'ਚ ਲੱਗੀ ਹੋਈ ਆ ਵੀ ਜਿਹੜਾ ਤੈਨੂੰ ਫੋਨ ਕਰਕੇ ਉਹ ਪੁੱਛਣਗੇ ਜਾਂ ਮੈਸੇਜ ਕਰਕੇ ਵੀ ਸਾਨੂੰ ਤੂੰ ਦੱਸ ਅਸੀਂ ਕੈਨੇਡਾ ਦੀ ਫਾਈਲ ਕਿੱਥੋਂ ਲਾਈਏ। ਇੰਨੇ ਭੈਣ ਦੇ ਯਾਰ ਆ ਨਾ ਬਈ, ਇਹ ਬਹੁਤ ਗੱਪ ਮਾਰਦੇ ਯਾਰ। ਸਿਰਫ ਇਹਨਾਂ ਨੇ ਲੋਕਾਂ ਨੂੰ ਪਾਗਲ ਬਣਾਉਣਾ ਹੁੰਦਾ, ਉਹ ਬਣਾ ਰੱਖਿਆ ਹੈ ਤੇ ਲੋਕ ਬਣੇ ਖੜੇ, ਇਹਨਾਂ ਦਾ ਕੰਮ ਚੱਲੀ ਜਾਂਦਾ। ਫੇਰ ਅੱਗੇ ਆਉਂਦੇ ਆ ਇੱਕ ਜਿਹੜੀ ਇਹ ਬਈ ਆਹ ਨਹੀਂ ਕਰਦੇ ਹੁੰਦੇ, ਡੇਲੀ ਵਲੌਗਿੰਗ, ਘਰ ਵਿਖਾਉਂਦੇ ਹੁੰਦੇ ਆ, ਸਾਡੇ ਇੰਨੇ ਕਮਰੇ ਆ ਇੱਥੇ ਸਾਡੇ ਆਹ। ਮੈਂ ਆਣਾ ਬਈ ਯਾਰ ਪਤਾ ਨਹੀਂ ਇਹ ਬੰਦੇ ਕਿਵੇਂ ਇਹਨਾਂ ਦੇ ਘਰ ਇੰਨੇ ਸਾਫ਼ ਸੁਥਰੇ ਹੁੰਦੇ ਆ। ਮੈਂ ਤੇ ਤੁਹਾਨੂੰ ਆਪਦੀ ਦੱਸਾਂ ਨਾ, ਮੈਨੂੰ ਕੋਈ ਬੰਦਾ ਕਵੇ ਵੀ ਘਰ ਆਪਦਾ ਦਿਖਾ, ਬਈ ਸਾਡੇ ਰਸੋਈ 'ਚ ਹਥੌੜੇ ਛੈਣੀਆਂ ਹੁੰਦੀਆਂ, ਅਸੀਂ ਕੋਈ ਨਟ ਖੋਲ੍ਹਣਾ ਹੁੰਦਾ ਤਾਂ ਅਸੀਂ ਰਸੋਈ ਨੂੰ ਭੱਜਦੇ ਹਾਂ ਵੀ ਭੈਣ ਦੇ ਨੇ ਉੱਥੇ ਪਏ ਹੋਣੇ ਆ ਫਲਾਨੇ ਨਟ ਤੇ, ਉੱਥੇ ਹਥੌੜਾ ਛੈਣੀਆਂ, ਉੱਥੇ ਚਾਬੀਆਂ ਹੋਣਗੀਆਂ ਜਿੰਨੀਆਂ ਵੀ ਆ, ਹੈਂ। ਤੇ ਜਿਹੜੇ ਸਾਡੇ ਦਾਣੇ ਆ ਉਹ ਤੂੜੀ ਵਾਲੇ 'ਚ ਹੁੰਦੇ ਆ ਡਰੰਮ, ਜਿਹੜੇ ਆਟਾ ਹੁੰਦਾ ਆ ਉਹ ਤੂੜੀ ਵਾਲੇ 'ਚ ਡਰੰਮ 'ਚੋਂ ਅਸੀਂ ਕੱਢ ਕੇ ਲਿਜਾਂਦੇ ਹਾਂ ਆਟਾ ਜਦੋਂ ਪਿਹਾਉਣਾ। ਜਿਹੜੇ ਸਾਡੇ ਬੁਲਟ ਆ ਉਹ ਏਸੀ ਵਾਲੇ ਕਮਰੇ 'ਚ ਖੜਾ ਹੁੰਦਾ ਆ ਬੁਲਟ। ਪੱਤੀ ਹੁੰਦੀ ਆ, ਆਮ ਘਰਾਂ ਦੀ ਗੱਲ ਕਰਦਾ, ਸਾਰਿਆਂ ਦੇ ਇਵੇਂ ਹੋਊਗਾ। ਤੇ ਜਿਹੜੀ ਖੰਡ, ਚਾਹ ਪੱਤੀ, ਇਹੋ ਜਿਹਾ ਕੁਝ ਪੇਟੀਆਂ 'ਚੋਂ ਕੱਢਦੀਆਂ ਬੁੜੀਆਂ। ਪਤਾ ਨਹੀਂ ਇਹਨਾਂ ਦੇ ਬਈ ਕਿਵੇਂ ਡਾਈਨਿੰਗ ਟੇਬਲ, ਕਿਵੇਂ ਇਹਨਾਂ ਦੇ ਫਰੂਟ ਮੇਰੇ ਸਾਲਿਆਂ ਦੇ ਆਉਂਦੇ ਆ ਤੇ ਕਿਵੇਂ ਇਹ ਪਤਾ ਨਹੀਂ ਪਹਿਲਾਂ ਲੋਟ ਲਾਟ ਕਰਦੇ ਆ। ਕਿਉਂਕਿ ਜਿੱਥੋਂ ਤਾਈਂ ਮੈਂ ਦੇਖਿਆ ਆ ਸਾਡੇ ਸਰਕਲ 'ਚ ਹਿਸਾਬ ਕਿਤਾਬ 'ਚ ਤਾਂ ਇਹੋ ਜਿਹਾ ਕੁਛ ਹੀ ਆ ਵੀ ਭੈਣ ਨੇ ਟਰੈਕਟਰ ਦੇ ਟਾਇਰ ਜਾਂ ਕੋਈ ਨਟ ਖੋਲ੍ਹਣਾ ਆ ਤਾਂ ਰਸੋਈ ਨੂੰ ਭੱਜੀ ਦਾ ਵੀ ਚੱਕੋ, ਉੱਥੇ ਚਾਬੀਆਂ ਬਾਨੇ ਪਏ ਹੋਣਗੇ। ਇਹੋ ਜਿਹੇ ਹੁੰਦੇ ਆ ਬਈ ਯਾਰ ਸਾਡੇ ਤਾਂ ਘਰ। ਇਹਨਾਂ ਦੇ ਪਤਾ ਨਹੀਂ ਭੈਣ ਦੇ ਯਾਰਾਂ ਦੇ ਵਲੋਗਰਾਂ ਦੇ ਪਤਾ ਨਹੀਂ ਰੁਪਈਆ ਰਪੂਆ ਅੰਨਾ ਡਿੱਗਣ ਲੱਗ ਪੈਂਦਾ, ਉਦੋਂ ਬਾਅਦ ਫਿਰ ਇਹ ਚੇਂਜ ਕਰ ਲੈਂਦੇ ਆਪਦਾ ਸਾਰਾ ਸਿਸਟਮ। ਤੇ ਇਹਨਾਂ ਨੂੰ ਕੁੱਤਿਆਂ ਨੂੰ ਕੋਈ ਨਹੀਂ ਪੁੱਛਦਾ ਬਈ ਵੀ ਸਾਨੂੰ ਦੱਸੋ, ਅਸੀਂ ਪੈਸੇ ਕਿਵੇਂ ਭੇਜਣੇ, ਅਸੀਂ ਫਾਈਲਾਂ ਕਿੱਥੋਂ ਲਵਾਉਣੀਆਂ, ਅਸੀਂ ਕਿਹੜੀਆਂ ਨਹੁੰ ਪਾਲਸ਼ਾਂ ਲੱਗੇ, ਅਸੀਂ ਕਿਹੜੇ ਲੀੜੇ ਲਿਆਈਏ, ਅਸੀਂ ਕਿੱਥੋਂ ਬੂਟ ਲੱਗੇ। ਇਹ ਸਾਰੇ ਸਾਰੇ ਕੁੱਤੇ ਆਪਦੇ ਕੋਲੋਂ ਬਣਾ ਕੇ ਲੋਕਾਂ ਨੂੰ ਦੱਸਦੇ ਆ, ਕੋਈ ਨਹੀਂ ਇਹਨਾਂ ਨੂੰ ਪੁੱਛਦਾ ਗਾ। ਤਾਂ ਫਿਰ ਅਸੀਂ ਤਾਂ ਹੋਰ ਦੁਨੀਆ 'ਚ ਹੀ ਜਾਈ ਜਾਂਦੇ ਆ ਬਈ ਯਾਰ। ਗੈਸ ਸਾਡੇ ਭਰੇ ਵੇ ਭੈਣ ਦੇ ਨੇ ਏਸੀ ਵਾਲੇ ਕਮਰਿਆਂ 'ਚ ਪਏ ਹੁੰਦੇ ਆ, ਜਿਹੜੇ ਸਿਲੰਡਰ ਹੁੰਦੇ ਆ।
ਇੱਥੋਂ ਅਸੀਂ ਕੱਢ ਕੇ ਭਰਾਈ ਦੇ ਆ ਵੀ ਹਾਂ ਗੱਡੀ ਆ ਗਈ। ਪਤਾ ਨਹੀਂ ਇਹਨਾਂ ਦਾ ਕੀ ਸਿਸਟਮ ਮੇਰੇ ਸਾਲਿਆਂ ਦੇ, ਬਾਹਲਾ ਸ਼ਹਿਰੀਆਂ ਵਾਲਾ ਕੰਮ ਹੁੰਦਾ ਇਹਨਾਂ ਦਾ ਤੇ ਜਿੰਨੇ ਵਲੌਗਰ ਆ। ਅੱਗੇ ਆਉਂਦੇ ਆ ਬਈ, ਜਿਹੜੀ ਉਹ ਕੁੜੀ ਆਈ ਸੀ ਅੰਮ੍ਰਿਤਸਰ, ਫਾਈਲ 295 ਦੀ ਦਰਜ ਹੋ ਗਈ ਆ ਵੀ ਉਹਨੇ ਯੋਗੇ ਕੀਤੇ ਜਿਹੜੀ ਨੇ, ਉਹ ਧਮਕੀਆਂ ਦੇਈ ਜਾਂਦੀ ਆ। ਸੁਣੋ ਮਾੜੀ ਜੀ ਸੁਣ ਲਓ।
फोटो खींचा, वो भी एक सरदार जी थे, वो तो मेरे से पहले भी बहुत सारे फोटो खींच रहे थे और SGPC official ने मेरे अगेंस्ट FIR कर दी बेसलेस, तो ये और बुरा हो गया। बताइए कि वहां पे कोई कहीं पे लिखा नहीं है रूल्स एंड रेगुलेशंस। अगर आपके लोकल सिख कम्युनिटी को रूल्स एंड रेगुलेशंस नहीं पता जो रोज गुरुद्वारा आते हैं, तो मैं एक हिंदू लड़की जो गुजरात से पहली बार पंजाब आई है उसको कैसे पता चलेगा? तो मुझे क्या प्रॉब्लम थी? मेरे अगेंस्ट ये फालतू के FIR करने की जरूरत क्या थी? इतना सारा मेंटल टॉर्चर हरासमेंट मेरे को हुआ, उसका क्या? अभी भी टाइम है, आप FIR वापस ले लीजिए, वरना मैं और मेरी लीगल टीम फाइट करने के लिए रेडी है।
ਮੇਰੀ ਗੱਲ ਸੁਣ ਗੁੱਡੀ, ਪਹਿਲੀ ਗੱਲ ਤਾਂ ਜਦੋਂ ਦਰਬਾਰ ਸਾਹਿਬ ਵਾਲੀ ਗਲੀ ਵੜ ਜਾਈਦਾ ਨਾ, ਜਦੋਂ ਐਂਟਰ ਹੋ ਜਾਈਦਾ ਉਹ ਚੌਂਕ ਜੇ ਚੋਂ, ਥਾਂ ਥਾਂ ਤੇ ਹਰ ਇੱਕ ਖੰਭੇ ਤੇ ਬੋਰਡ ਲੱਗਿਆ ਹੋਇਆ ਵੀ ਇੱਥੇ ਰੀਲਾਂ, ਇੱਥੇ ਫੋਟੋਆਂ ਖਿੱਚਣੀਆਂ ਮਨ੍ਹਾ ਆ, ਇੰਗਲਿਸ਼ 'ਚ ਵੀ ਤੇ ਪੰਜਾਬੀ 'ਚ ਵੀ, ਠੀਕ ਆ। ਇਹ ਵੀ ਨਹੀਂ ਤੂੰ ਕਹਿ ਸਕਦੀ ਵੀ ਮੈਨੂੰ ਪੰਜਾਬੀ ਨਹੀਂ ਆਉਂਦੀ। ਤੇ ਦੂਜਾ ਨੰਬਰ, ਜਿਹੜੇ ਬੰਦੇ ਨੇ ਤੇਰੀ ਫੋਟੋ ਖਿੱਚੀ ਉਹ ਪਤਾ ਨਹੀਂ ਕੀ ਸਿਸਟਮ ਹੋਊਗਾ ਜਿਹੜਾ ਤੇਰੀ ਖਿੱਚ ਗਿਆ। ਕੋਈ ਹੋਰ ਹੁੰਦਾ ਬੰਦਾ ਤਾਂ ਉੱਥੇ ਤੇਰੀ ਉੱਥੇ ਹੀ ਹਯਾ ਲਾਉਂਦਾ, ਦਿਖੀ ਨਹੀਂ ਹੋਣੀ ਉੱਥੇ ਤੂੰ ਕਿਸੇ ਨੂੰ। ਜਿਹੜਾ ਤੂੰ ਆਹਨੀ ਆ ਵੀ ਹੁਣ ਤੁਸੀਂ ਮੇਰੇ ਤੇ ਫਾਈਲਾਂ ਦਰਜ ਕਰਦੇ ਆ, ਉਦੋਂ ਨਹੀਂ ਦਿਖਿਆ ਸੀਗਾ? ਉਦੋਂ ਹੀ ਦਿਖ ਜਾਂਦੀ ਤਾਂ ਤੂੰ ਇੱਥੇ ਬੈਠੀ ਹੁਣ ਕੈਮਰੇ ਤੇ ਗੱਲਾਂ ਨਹੀਂ ਮਾਰਨੀਆਂ ਸੀਗੀਆਂ। ਬਕਵਾਸ ਕਰਦੀ ਹੈ ਜਿਹੜੀਆਂ ਤੂੰ ਧਮਕੀਆਂ ਦੇਈ ਜਾਂਦੀ ਆ ਨਾ ਵੀ ਆਪਦੀ ਫਾਈਲ ਵਾਪਸ ਲੈ ਲਓ, ਮੈਂ ਐਂ ਕਰ ਦੂੰ, ਮੈਂ ਐਂ ਕਰ ਦੂੰ, ਇਹੋ ਜਿਹੇ ਬਹੁਤ ਆਏ ਆ। ਇਹਨਾਂ ਨੇ ਕਿਹਾ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਜਾਂ ਗੁਰਦੁਆਰਿਆਂ ਨੂੰ ਵੀ ਐਂ ਕਰ ਲਓ, ਨਹੀਂ ਤਾਂ ਅਸੀਂ ਐਂ ਕਰ ਦਿਆਂਗੇ। ਕਹਿ ਕੂ ਕੇ ਉਹ ਹਟ ਗਏ ਸੀ ਤੇ ਹਜੇ ਵੀ ਜਿਹੜੇ ਕਹਿੰਦੇ ਆ ਮਾੜੇ ਮੋਟੇ ਉਹ ਟਿਕ ਜਾਂਦੇ ਆ। ਜੇ ਤੂੰ ਐਵੇਂ ਹੀ ਕਰੇਂਗੀ ਵੀ ਮੈਂ ਤਾਂ ਕਰੋ ਬਈ ਮੇਰੀ ਤਾਂ ਫਾਈਲ ਵਾਪਸ, ਮੇਰਾ ਤਾਂ ਕੇਸ, ਮੈਂ ਤਾਂ ਐਂ ਕਰੂੰਗੀ, ਮੈਂ ਲੀਗਲੀ ਲੜੂੰਗੀ, ਮੇਰੇ ਵਕੀਲ ਖੜ੍ਹੇ ਆ। ਕੋਈ ਵਕੀਲ ਵਕੂਲ ਨਹੀਂ ਤੇਰੇ ਦੇਖਣੇ, ਉਹ ਬਾਹਰਲੀਆਂ ਗੱਲਾਂ, ਉਹ ਕੋਰਟ ਕਾਟ ਦੀਆਂ ਗੱਲਾਂ ਹੁੰਦੀਆਂ ਵਕੀਲਾਂ ਵਾਲੀਆਂ, ਸਮਝ। ਤੇ ਕੋਈ ਵੀ ਬੰਦਾ ਪੰਜਾਬ ਦਾ ਜਾਂ ਪੰਜਾਬ ਤੋਂ ਬਾਹਰ ਦਾ ਬਈ ਜੇ ਉੱਥੇ ਜਾਂਦਾ ਆ, ਬਹੁਤ ਪਵਿੱਤਰ ਜਗ੍ਹਾ ਆ, ਉੱਥੇ ਇਹੋ ਜਿਹੀਆਂ ਕਰਤੂਤਾਂ ਨਾ ਕਰਿਆ ਕਰੋ। ਥਾਂ ਥਾਂ 'ਤੇ ਉੱਥੇ ਬੋਰਡ ਲੱਗੇ ਹੋਏ ਆ ਦਰਬਾਰ ਸਾਹਿਬ ਦੇ ਬਾਹਰ ਵੀ ਤੇ ਅੰਦਰ ਵੀ, ਵੀ ਫੋਟੋਆਂ ਕੈਮਰਾ ਬਈ ਮਨ੍ਹਾ ਆ। ਹੈਗਾ ਵੀ ਤੈਨੂੰ ਕਿਹਦੇ ਫੋਨ ਜਾਂ ਕਿਹਦੀ ਸ਼ਹਿ ਹੋਈ ਹੋਣੀ ਆ ਜਿਹੜੀ ਤੂੰ ਧਮਕੀਆਂ ਦਿੰਦੀ ਆ ਵੀ SGPC ਨੂੰ ਆਹਨੀ ਆ ਮੇਰੀ ਫਾਈਲ ਵਾਪਸ ਲੈ ਲਓ, ਮੇਰਾ ਕੇਸ ਵਾਪਸ ਲਓ, ਨਹੀਂ ਤਾਂ ਮੈਂ ਐਂ ਕਰ ਲੂੰ, ਐਂ ਕਰ ਲੂੰ। ਬਹੁਤ ਆਏ ਆ ਕਹਿਣ ਵਾਲੇ, ਐਂ ਐਂ ਕਰਨ ਵਾਲੇ। ਲੱਗੀ ਸਮਝ? ਜੇ ਤੂੰ ਲੀਗਲੀ ਤੂੰ ਗਲਤ ਆ ਤਾਂ ਉਸ ਚੀਜ਼ ਨੂੰ ਤੂੰ ਮੰਨ ਵੀ ਹਾਂ ਯਾਰ ਮੈਂ ਗਲਤ ਆ, ਬੰਦਿਆਂ ਤਰ੍ਹਾਂ ਕਹਿ ਵੀ ਮੇਰਾ ਕੇਸ ਆ ਜਿਹੜਾ ਵੀ ਮੈਂ ਗਲਤੀ ਮੰਨ ਲੈਂਦੀ ਹਾਂ, ਮੈਂ ਦਰਬਾਰ ਸਾਹਿਬ ਆ ਕੇ ਮੱਥਾ ਟੇਕਦੀ ਹਾਂ, ਮੈਂ ਉੱਥੇ ਗਲਤੀ ਮੰਨ ਲੈਂਦੀ ਹਾਂ। ਮੈਂ ਆਪਦੇ ਤੌਰ 'ਤੇ ਮੈਂ ਹਿੱਕ ਠੋਕ ਕੇ ਕਹਿ ਸਕਦਾ ਵੀ ਤੇਰੇ ਕੇਸ ਆ ਉਹ ਵਾਪਸ ਹੋ ਜਾਣਗੇ। ਪਰ ਜਿਹੜੀ ਤੂੰ ਅੜੀ ਕਰਕੇ ਆਹਨੀ ਆ ਵੀ ਮੈਂ ਧਮਕੀਆਂ ਦਿੰਦੀ ਆ, ਤਾਂ ਇਹ ਚੀਜ਼ਾਂ ਚੰਗੀਆਂ ਨਹੀਂ, ਤੇਰੇ ਵਾਸਤੇ ਹੀ ਚੰਗੀਆਂ ਨਹੀਂ ਆ।
ਲੱਗ ਗਈ ਬਈ ਸਮਝ ਮੇਰੀ? ਇਹ ਜਿੰਨੇ ਵਲੌਗਰ ਇਹਨਾਂ ਦੇ ਪਿੱਛੇ ਲੱਗ ਕੇ ਬਈ ਇਹਨਾਂ ਨੂੰ ਪ੍ਰਮੋਸ਼ਨਾਂ ਦੇ ਰੁਪਈਆ ਮਿਲਦੇ ਇਹਨਾਂ ਨੂੰ ਲੱਖ ਲੱਖ, 2-2 ਲੱਖ, ਇੱਕ ਇੱਕ ਚੀਜ਼ ਦਿਖਾਉਣ ਦਾ, ਇੱਕ ਇੱਕ ਨਹੁੰ ਪਾਲਿਸ਼ ਦਿਖਾਉਣ ਦਾ। ਤੇ ਇਹਨਾਂ ਦੇ ਪਿੱਛੇ ਲੱਗ ਕੇ ਤੁਸੀਂ ਪੰਗਾ ਨਾ ਲੈ ਲਿਆ ਕਰੋ। ਤੇ ਇਹਨਾਂ ਨੂੰ ਕੋਈ ਬੰਦਾ ਨਹੀਂ ਪੁੱਛਦਾ ਬਈ, ਕੋਈ ਵੀ ਨਹੀਂ ਪੁੱਛਦਾ ਗਾ ਵੀ ਤੂੰ ਸਾਨੂੰ ਦੱਸ ਵੀ ਅਸੀਂ ਕਿੱਥੋਂ ਲੱਗੇ ਚੀਜ਼ਾਂ, ਜਾਂ ਤੂੰ ਸਾਨੂੰ ਦੱਸ ਵੀ ਅਸੀਂ ਕਿੱਥੋਂ ਜਹਾਜ਼ ਚੜ੍ਹ ਗਏ। ਇੱਕ ਵੀ ਬੰਦਾ ਨਹੀਂ ਇਹਨਾਂ ਨੂੰ ਮੇਰੇ ਸਾਲਿਆਂ ਨੂੰ ਪੁੱਛਦਾ ਗਾ। ਇਹ ਸਾਰੇ ਆਪਦੇ ਕੋਲੋਂ ਬਕਵਾਸ ਕਰਦੇ ਆ ਤੇ ਲੋਕਾਂ ਨੂੰ ਮਗਰ ਲਾ ਲੈਂਦੇ ਆ ਵੀ ਹਾਂ ਹਾਂ ਠੀਕ ਆ, ਅਸੀਂ ਤਾਂ ਸਹੀ ਆ, ਤੁਸੀਂ ਤੁਰੇ ਆਓ, ਕਿਉਂਕਿ ਲੋਕ ਪਾਗਲ ਆ। ਸੱਚੀ ਆ ਬਈ, ਲੋਕ ਪਾਗਲ, ਲੋਕਾਂ ਦੇ ਦਿਮਾਗ 'ਚ ਫਰਕ ਹੈ। ਜਿਹੜੇ ਇਹੋ ਜਿਹੇ ਬੰਦਿਆਂ ਦੇ ਥੱਲੇ ਕਮੈਂਟ ਕਰੀ ਜਾਂਦੇ ਨੇ, ਵਾਹ ਦੀਦੀ ਨਜ਼ਾਰੇ ਆ ਗਏ, ਤੂੰ ਦੱਸ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਸੀ, ਇਹ ਬਹੁਤ ਅੱਛੀ ਚੀਜ਼ ਹੈ। ਚੱਜ ਦੇ ਬੰਦਿਆਂ ਦੇ ਫੋਲੋ ਫਾਲੋ ਕਰ ਲਓ, ਚੱਜ ਦੇ ਬੰਦਿਆਂ ਦੀਆਂ ਗੱਲਾਂ ਸੁਣ ਲਿਆ ਕਰੋ ਜਿਹੜੀਆਂ ਕੋਈ ਚੱਜ ਦੀਆਂ ਆ, ਤੁਹਾਨੂੰ ਮੱਤ ਆਵੇ ਮਾੜੀ ਮੋਟੀ। ਇਹ ਤਾਂ ਪਾਗਲ ਦਿਮਾਗ ਆ ਲੋਕਾਂ ਦੇ। ਇੱਕ ਹੋਰ ਮੈਂ ਕੱਲ੍ਹ ਨੂੰ ਗੱਲ ਕਰਾਂਗੇ ਜਾਂ ਫਿਰ ਕਦੇ ਗੱਲ ਕਰਾਂਗੇ, ਜਿਹੜੀ ਇਹਨਾਂ ਦੀ ਉਹ ਹੈ ਨਾ Home Tour ਵਾਲੇ ਬਹੁਤ ਬਈ ਯਾਰ ਇਹ ਮੇਰੇ ਸਾਲਿਆਂ ਦੇ ਘਰ ਦੱਸੋ ਜੇ ਮੈਨੂੰ ਜੇ ਤੁਹਾਡੇ ਵੀ ਆਏ ਹੋਏ, ਪਰ ਸਾਡੇ ਨਹੀਂ ਯਾਰ, ਸਾਡੇ ਤਾਂ ਸੱਚੀ ਆ ਨਾ ਵੀ ਤੂੜੀ ਵਾਲੇ 'ਚ ਦਾਣੇ ਪਏ ਹੁੰਦੇ ਆ ਤੇ ਰਸੋਈ 'ਚ ਸਾਡੇ ਦੀਆਂ ਸਾਰੀਆਂ ਨਟ ਜਿੰਨੇ ਵੀ ਆ ਪੇਚਕਸ ਪਲਾਸ ਉੱਥੇ ਪਏ ਹੁੰਦੇ ਆ। ਇਹਨਾਂ ਦੇ ਪਤਾ ਨਹੀਂ ਮੇਰੇ ਸਾਲਿਆਂ ਦੇ ਕਿਵੇਂ ਇੱਥੋਂ ਸਿਸਟਮ ਹੁੰਦਾ। ਠੀਕ ਆ, thank you, ਮਿਹਰਬਾਨੀ, ਧੰਨਵਾਦ। ਤੇ ਚੈਨਲ ਬਈ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਆਪਣੀ ਸ਼ੇਅਰ ਕਰ ਦਿਆ ਕਰੋ ਯਾਰ, ਤੇ ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਓਕੇ ਬਈ।